ਸਰੋਤਿਆਂ ਨੂੰ ਆਪਦੀ ਤੁਸੀਂ ਆਵਾਜ਼ ਸੁਣਾਓ ਵੀ ਕਿਵੇਂ ਦੇ ਗੀਤ ਤੁਸੀਂ ਲਿਖਦੇ ਹੋ।
ਠੀਕ ਹੈ। ਮੱਖਣੋਂ ਮਲਾਈ ਦੇ ਓ ਡੂਨਿਓ, ਚੰਨ ਜਿਹਾ ਯਾਰ ਨੀ ਰਸਾਈ ਦਾ। ਨਿੱਕੀ ਨਿੱਕੀ ਗੱਲ ਪਿੱਛੇ ਸੋਹਣਿਓ, ਕਦੇ ਗੁੱਸਾ ਗਿਲਾ ਨੀ ਮਨਾਈ ਦਾ। ਮੱਖਣੋਂ ਮਲਾਈ ਦੇ ਓ ਡੂਨਿਓ, ਚੰਨ ਜਿਹਾ ਯਾਰ ਨੀ ਰਸਾਈ ਦਾ। ਕਦੇ ਕਦੇ ਲੰਘੋ ਸਾਡੇ ਕੋਲ ਦੀ, ਕੋਲ ਦੀ ਦਿਲਾਂ ਦੀ ਕੁੰਡੀ ਫੋਲਦੀ ਆ। ਕਦੇ ਕਦੇ ਲੰਘੋ ਸਾਡੇ ਕੋਲ ਦੀ, ਕੋਲ ਦੀ ਦਿਲਾਂ ਦੀ ਕੁੰਡੀ ਫੋਲਦੀ ਆ। ਲੰਘਦਿਆਂ ਹੋਇਆਂ ਸਦਾ ਸੱਜਣੋ, ਪਿਆਰ ਨਾਲ ਹੱਥ ਜਿਹਾ ਹਲਾਈ ਦਾ। ਮੱਖਣੋਂ ਮਲਾਈ ਦੇ ਓ ਡੂਨਿਓ, ਚੰਨ ਜਿਹਾ ਯਾਰ ਨੀ ਰਸਾਈ ਦਾ।
ਨਹੀਂ, ਜਿਵੇਂ ਤੁਸੀਂ ਹੁਣ ਗਾਣੇ ਲਿਖਦੇ ਹੋ, ਇਹ ਫਿਰ ਜਿਵੇਂ ਪੁਰਾਣੇ ਜੋ ਦੁਰਗਾ ਰੰਗੀਲਾ ਸੁਣਦੇ ਸੀਗੇ, ਰਸੀਲਾ ਸੁਣਦੇ ਸੀ, ਜਾਂ ਉਹ ਉਹੀ ਸੁਣਦੇ ਕਿ ਅੱਜ ਦੇ ਜ਼ਮਾਨੇ 'ਚ ਜਿਵੇਂ ਅਸਲੇ ਵਾਲੇ ਚੁੱਕ ਲਿਆ, ਹਥਿਆਰਾਂ ਵਾਲੇ ਚੁੱਕ ਲਿਆ, ਆਹ ਗੱਲ?
ਨਹੀਂ ਸਰ, ਇਹੋ ਜਿਹੇ ਨੀ ਮੈਂ ਗੀਤ ਤੇ ਇਹੋ ਜਿਹੇ ਨੀ ਲਿਖਦਾ, ਮੈਂ ਪਹਿਲਾਂ ਵਾਲੇ ਗੀਤ ਲਿਖਦਾ।
ਯਾਨੀ ਕਿ ਪਰਿਵਾਰ ਕਹਿ ਸਕਦੇ ਹਾਂ ਜਾਂ ਵਧੀਆ ਜਿਵੇਂ ਹੁਣ ਜਿਵੇਂ ਗੱਲਬਾਤ ਕਿ ਟੂਕ ਟੂਕ ਕਰ।
ਘਰਾਂ ਦੇ ਵਿੱਚ ਸੁਣੇ ਜਾਣਾ। ਬੁੜੀਆਂ ਵੀ ਬਹਿ ਕੇ ਸੁਣਨ, ਸਾਡੇ ਧੀਆਂ ਭੈਣਾਂ ਘਰਾਂ ਦੇ ਵਿੱਚ ਸੁਣਨ ਸਾਡੀਆਂ।
ਹਾਂ। ਹਾਂ।